ਲਾਈਵ ਹੋਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਤੋਂ ਹਰਿੰਦਰਜੀਤ ਸਿੰਘ ਬੱਗੜ ਸਮਰਾ ਬਾਰੇ ਆਈ ਦੁਖਦਾਈ ਖਬਰ ਨੇ ਸਿਆਸੀ ਗਲਿਆਰਿਆਂ ਦੇ ਨਾਲ-ਨਾਲ ਵਪਾਰਕ, ਕਿਸਾਨੀ ਅਤੇ ਸਰਕਾਰੀ ਅਫਸਰਾਂ ਦੇ ਦਫ਼ਤਰਾਂ ਨੂੰ ਵੀ ਦੁੱਖ ਪਹੁੰਚਾਇਆ। ਕਈ ਉਹ ਰੋਂਦੇ ਦੇਖੇ ਗਏ ਜਿਨ੍ਹਾਂ ਨੂੰ ਫਰਸ਼ ਤੋਂ ਚੁੱਕ ਕੇ ਇਹਨਾਂ ਨੇ ਅਰਸ਼ ਤੇ ਪਹੁੰਚਾ ਦਿੱਤਾ ਸੀ। Faridkot ਦੀ ਅਕਾਲੀ ਸਿਆਸਤ ਦਾ ਥੰਮ੍ਹ ਮੰਨੇ ਜਾਂਦੇ ਬੱਗੜ ਸਮਰਾ ਸੰਤ ਫਤਿਹ ਸਿੰਘ ਵੇਲੇ ਤੋਂ ਹੀ, ਜਦੋਂ ਉਹ ਹਾਲੇ ਬਰਜਿੰਦਰਾ ਕਾਲਜ ਦੇ ਵਿਦਿਆਰਥੀ ਸੀ, ਉਦੋਂ ਤੋਂ ਹੀ ਅਕਾਲੀ ਦਲ ਨਾਲ ਜੁੜੇ ਤੇ ਪ੍ਰਕਾਸ਼ ਸਿੰਘ ਬਾਦਲ ਤੇ ਹੁਣ ਸੁਖਬੀਰ ਸਿੰਘ ਬਾਦਲ ਤੱਕ ਜੁੜੇ ਹੋਏ ਸਨ ਤੇ ਹੁਣ ਅੱਗੇ ਉਹਨਾਂ ਦਾ ਪਰਿਵਾਰ ਵੀ ਉਸੇ ਸ਼ਿੱਦਤ ਦੇ ਨਾਲ ਅਕਾਲੀ ਦਲ ਦਾ ਹਿੱਸਾ ਬਣਿਆ ਹੋਇਆ ਹੈ ਤੇ ਸਿਆਸਤ ਵਿੱਚ ਆਪਣੇ ਪਿਤਾ ਦੀ ਵਿਰਾਸਤ ਉਹਨਾਂ ਦੇ ਬੇਟੇ ਅੱਗੇ ਲੈ ਕੇ ਜਾ ਰਹੇ ਆ, ਵਿਰਾਸਤ ਸੰਭਾਲ ਰਹੇ ਆ। ਪਾਰਟੀ ਭਾਵੇਂ ਸੱਤਾ ਵਿੱਚ ਹੋਵੇ ਜਾਂ ਨਾ, ਇਹਨਾਂ ਮੌਕਾ ਦੇਖ ਕੇ ਕਦੇ ਪਾਰਟੀ ਨਹੀਂ ਬਦਲੀ, ਜਿਸ ਕਰਕੇ ਅੱਜ ਵੀ ਪਾਰਟੀ ਵਿੱਚ ਉਹਨਾਂ ਦਾ ਸਤਿਕਾਰ ਉਸੇ ਤਰ੍ਹਾਂ ਕਾਇਮ ਹੈ।
ਦੇਖੋ, ਮੇਰਾ ਬੱਗੜ ਸਾਹਿਬ ਦੇ ਨਾਲ ਸਿਆਸੀ ਤੌਰ ਤੇ ਵੀ ਤਾਲੁਕਾਤ ਸੀ ਤੇ ਜਾਤੀ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ ਮੇਰਾ ਉਹਨਾਂ ਨਾਲ ਤਾਲੁਕਾਤ ਸੀ ਤੇ ਬੜੇ ਅੱਛੇ ਇਨਸਾਨ ਸੀ। ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀ। ਬਹੁਤ ਨੇੜੋਂ ਹੋ ਕੇ ਅਸੀਂ ਇੱਕ ਦੂਜੇ ਨਾਲ ਇਕੱਠੇ ਕੰਮ ਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਵਿੱਚ ਤੇ ਪਰਿਵਾਰਕ ਤੌਰ ਤੇ ਵੀ ਅਸੀਂ ਇੱਕ ਦੂਜੇ ਨਾਲ ਵਰਤਦੇ ਰਹੇ ਹਾਂ। ਸੋ ਜਿੱਥੇ ਇਹ ਪਰਿਵਾਰ ਨੂੰ ਘਾਟਾ ਪਿਆ, ਉੱਥੇ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਬੜਾ ਵੱਡਾ ਘਾਟਾ ਪਿਆ। ਸੋ ਪਿਛਲੇ ਕੁਝ ਸਮੇਂ ਤੋਂ ਉਹ ਬਿਮਾਰ ਸਨ, ਤਕਲੀਫ ਸਨ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਬੇਟਿਆਂ ਨੇ, ਉਹਨਾਂ ਦੇ ਪਰਿਵਾਰ ਨੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੀ ਸੇਵਾ ਕੀਤੀ, ਉਹਨਾਂ ਨੂੰ ਸਾਂਭਿਆ, ਉਹਨਾਂ ਦਾ ਇਲਾਜ ਕਰਾਇਆ। ਜੋ ਇੱਕ ਫਰਜ਼ ਹੈ ਬੱਚਿਆਂ ਦਾ, ਉਹਨਾਂ ਨੇ ਨਿਭਾਇਆ। ਸੋ ਇਹ ਬਹੁਤ ਚੰਗੀ ਗੱਲ ਹੈ। ਬਾਕੀ ਇਸ ਦੁੱਖ ਦੇ ਸਮੇਂ ਤੇ ਮੈਂ ਪਰਿਵਾਰ ਨਾਲ ਤੇ ਮੇਰਾ ਸਾਰਾ ਪਰਿਵਾਰ ਹੀ ਉਹਨਾਂ ਨਾਲ ਇਸ ਦੁੱਖ ਦੇ ਸਮੇਂ ਵਿੱਚ ਸ਼ਾਮਲ ਹੈ।
ਪੰਦਰਾਂ ਮਾਰਚ ਦੀ ਉਹ ਸਵੇਰ ਇੱਕ ਬਹੁਤ ਹੀ ਦੁਖਦਾਈ ਖਬਰ ਲੈ ਕੇ ਆਈ, ਜਿਸ ਦਿਨ ਕਿ ਸਰਦਾਰ ਹਰਿੰਦਰਜੀਤ ਸਿੰਘ, ਜਿਨ੍ਹਾਂ ਨੂੰ ਕਿ ਜ਼ਿਆਦਾਤਰ ਲੋਕ ਬੱਗੜ ਦੇ ਨਾਮ ਨਾਲ ਜਾਣਦੇ ਸੀ, ਉਹ ਸਾਡੇ ਵਿਚਕਾਰ ਨਹੀਂ ਰਹੇ। ਬਹੁਤ ਹੀ ਦੁਖਦਾਈ ਸਮਾਂ ਸੀਗਾ, ਕਿਉਂਕਿ ਸਰਦਾਰ ਹਰਜੀਤ ਸਿੰਘ ਭੋਲੂਵਾਲਾ ਜੀ ਦੇ ਬਹੁਤ ਹੀ ਨਜ਼ਦੀਕੀ ਮਿੱਤਰ ਕਹਿ ਲਓ, ਭਰਾ ਕਹਿ ਲਓ, ਬਹੁਤ ਜ਼ਿਆਦਾ ਸਾਡੇ ਪਰਿਵਾਰ ਨਾਲ ਉਹਨਾਂ ਦਾ ਪਿਆਰ ਸੀ, ਹਰ ਇੱਕ ਦੁੱਖ ਸੁੱਖ ਸਾਂਝਾ ਸੀਗਾ। ਤੇ ਅਗਰ ਮੈਂ ਗੱਲ ਕਰਾਂ ਸਰਦਾਰ ਹਰਿੰਦਰਜੀਤ ਸਿੰਘ ਦੀ, ਤਾਂ ਉਹਨਾਂ ਨੇ ਇੱਕ ਸੰਪੂਰਨ ਜੀਵਨ ਜੀਆ, ਜਿੰਨੀ ਦੇਰ ਵੀ ਉਹ ਰਹੇ, ਸਮਾਜਿਕ ਤੌਰ ਤੇ ਵੀ, ਪੋਲੀਟੀਕਲ ਤੌਰ ਤੇ ਵੀ ਔਰ ਧਾਰਮਿਕ ਤੌਰ ਤੇ ਵੀ। ਅਗਰ ਸਭ ਤੋਂ ਵੱਡੀ ਗੱਲ ਉਹਨਾਂ 'ਚ ਇਹ ਸੀਗੀ ਕਿ ਸ਼੍ਰੋਮਣੀ ਅਕਾਲੀ ਦੇ ਨਾਲ ਇੱਕ ਉਹ ਵਫਾਦਾਰ ਸਿਪਾਹੀ ਹੋ ਕੇ ਖੜੇ ਹੋਏ ਔਰ ਜਦੋਂ ਤੋਂ ਉਹਨਾਂ ਨੇ ਆਪਣਾ ਰਾਜਨੀਤਿਕ ਜੀਵਨ ਸ਼ੁਰੂ ਕੀਤਾ, ਉਦੋਂ ਤੋਂ ਹਮੇਸ਼ਾ ਹਰ ਸ਼੍ਰੋਮਣੀ ਅਕਾਲੀ ਦਲ ਵਾਸਤੇ ਹੀ, ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਕੰਮ ਕੀਤਾ। ਆਪਣੀ ਅਖੀਰਲੇ ਸਮੇਂ ਤੱਕ ਵੀ ਉਹ ਸ਼੍ਰੋਮਣੀ ਅਕਾਲੀ ਦਲ ਬਾਰੇ ਹੀ ਸੰਦੇਸ਼ ਦਿੰਦੇ ਰਹੇ, ਆਪਣੇ ਬੱਚਿਆਂ ਨੂੰ ਕਹਿੰਦੇ ਰਹੇ ਕਿ ਜਾਓ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਕੰਮ ਦੇ ਵਿੱਚ ਸਾਥ ਦਿਓ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਾਥ ਦਿਓ। ਔਰ ਜ਼ਿਆਦਾ ਉਹਨਾਂ ਨੇ ਆਪਣਾ ਰਾਜਨੀਤਿਕ ਜੀਵਨ ਜਿਹੜਾ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨਾਲ ਜਿਹੜਾ ਸੀ ਉਹ ਬਿਤਾਇਆ ਸੀਗਾ। ਸੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਜੀ ਸੋਚ ਤੇ ਹੀ ਉਹ ਚੱਲ ਕੇ ਹਮੇਸ਼ਾ ਉਹਨਾਂ ਨੇ ਪਹਿਰਾ ਦਿੱਤਾ।
ਹਰਿੰਦਰਜੀਤ ਸਿੰਘ ਬੱਗੜ ਕਿਸੇ ਵੀ ਖੇਤਰ ਵਿੱਚ ਰਹੇ, ਉਹਨਾਂ ਦੋਸਤੀ ਤੇ ਯਾਰੀਆਂ ਹੀ ਕਮਾਈਆਂ ਤੇ ਲੋਕਾਂ ਦੀ ਮਦਦ ਕੀਤੀ। ਚਾਹੇ ਉਹ ਆੜ੍ਹਤੀਆ ਹੁੰਦੇ ਹੋਏ ਸਧਾਰਨ ਕਿਸਾਨਾਂ ਨੂੰ ਫਸਲ ਤੋਂ ਵੱਧ ਪੈਸੇ ਦੇ ਕੇ ਉਹਨਾਂ ਨੂੰ ਹੋਰ ਜ਼ਮੀਨਾਂ ਲੈਣ ਲਈ ਉਤਸ਼ਾਹਿਤ ਕਰਦੇ ਰਹਿਣ ਦਾ ਮਾਮਲਾ ਹੋਵੇ ਤੇ ਚਾਹੇ ਇੱਕ ਚਾਹ ਵੇਚਣ ਵਾਲੇ ਨੂੰ ਖੋਖੇ ਤੋਂ ਉਠਾ ਕੇ ਉਸ ਤੇ ਲੱਖਾਂ ਰੁਪਏ ਖਰਚ ਕਰਕੇ ਉਸ ਨੂੰ Faridkot ਦਿਹਾਤੀ ਦਾ ਸਰਪੰਚ ਬਣਾਉਣ ਦਾ ਮਾਮਲਾ ਹੋਵੇ। ਸੱਤਾ ਵਿੱਚ ਹੁੰਦਿਆਂ ਤੇ ਸੱਤਾ ਤੋਂ ਬਾਹਰ ਹੁੰਦਿਆਂ ਉਹਨਾਂ ਦੀ ਸਰਕਾਰੇ ਦਰਬਾਰੇ ਪਕੜ ਉਸੇ ਤਰ੍ਹਾਂ ਹੀ ਬਣੀ ਰਹੀ ਤੇ ਵੱਡੇ ਵੱਡੇ ਅਫਸਰ ਅੱਜ ਵੀ ਉਹਨਾਂ ਨਾਲ ਬਿਤਾਏ ਪਲਾਂ ਨੂੰ ਯਾਦ ਕਰਦੇ ਆ।
ਸਰਦਾਰ ਹਰਿੰਦਰਜੀਤ ਸਿੰਘ ਬੱਗੜ, ਜੋ ਕਿ Faridkot ਇਲਾਕੇ ਦੇ ਨਾ- ਨਾਮਵਰ ਪੋਲੀਟੀਸ਼ਨ ਵੀ ਸੀ ਔਰ ਬੜੇ ਵੱਡੇ ਕਾਰੋਬਾਰੀ ਵੀ ਸੀਗੇ। ਉਹਨਾਂ ਨਾਲ ਮੇਰਾ ਬਹੁਤ ਪੁਰਾਣਾ ਸੰਬੰਧ ਰਿਹਾ ਜਦੋਂ ਮੈਂ ਐਸਐਸਪੀ Faridkot ਪੋਸਟਡ ਸੀਗਾ। ਸੋ ਉਹਨਾਂ ਨਾਲ ਇੱਕ ਪਰਿਵਾਰ ਵਾਂਗੂ ਸਾਡਾ ਰਿਲੇਸ਼ਨ ਸੀਗਾ ਔਰ ਵੱਡੇ ਭਾਈਆਂ ਵਾਂਗੂ ਮੈਂ ਉਹਨਾਂ ਦੀ ਰਿਸਪੈਕਟ ਕਰਦਾ ਸੀ ਔਰ ਬੜੇ ਅੱਛੀ ਸਲਾਹਕਾਰ ਵੀ ਸੀਗੇ। ਮਤਲਬ ਕੋਈ ਕਦੀ ਸਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਕੋਈ ਕਿਸੇ ਤਰ੍ਹਾਂ ਦੀ ਸਲਾਹ ਲੈਣੀ ਪੈਂਦੀ ਸੀ ਤੇ ਮੈਂ ਬੱਗੜ ਸਾਹਿਬ ਕੋਲ ਆ ਜਾਂਦਾ ਸੀ। ਸੋ ਅੱਜ ਉਹ ਜੋ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਗਏ ਨੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਉਹ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਵਾਸਤੇ ਮੈਂ ਹਾਜ਼ਰ ਆਇਆ ਸੀ।
ਜਦੋਂ ਤੋਂ ਲੈ ਕੇ ਅਸੀਂ ਇਹਨਾਂ ਨਾਲ ਵਰਤੇ ਹਾਂ, ਸਾਡੇ ਨਾਲ ਬਹੁਤ ਵਧੀਆ ਵਰਤਾਵਾ ਹੋਇਆ। ਕੋਈ ਇਹ ਨਹੀਂ ਗਾ ਵੀ ਕਿਸੇ ਗੱਲੋਂ ਵੀ ਨਹੀਂ ਵੀ ਕਿਸੇ ਗੱਲੋਂ ਵੀ ਕੋਈ ਮਾੜੀ ਗੱਲ ਜਾਂ ਕੋਈ ਠੱਗੀ ਵਾਲੀ ਜਾਂ ਕੁਛ। ਮਤਲਬ ਫਸਲ ਦਾ ਰੇਟ ਵੀ ਸਾਨੂੰ ਵੱਧ ਹੀ ਦਿੰਦੇ ਰਹੇ।
ਸਾਡਾ ਆਉਣ ਦਾ ਕਾਰਨ ਪਹਿਲਾਂ ਇਹ ਬਣਿਆ ਵੀ ਸਾਨੂੰ ਨਾ, ਅਸੀਂ ਫਿਰੋਜ਼ਪੁਰ ਫਸਲ ਵੇਚਦੇ ਸੀ ਤੇ ਇੱਥੇ ਸਾਡੇ ਰਿਸ਼ਤੇਦਾਰ ਸੀ ਪਹਿਲਾਂ ਇਹਨਾਂ ਦੇ ਆਉਂਦੇ। ਉਹਨਾਂ ਸਾਨੂੰ ਦੱਸਿਆ ਵੀ ਤੁਸੀਂ ਇੰਨਾ ਘਾਟੇ 'ਚ ਕਿਉਂ ਜਾਂਦੇ, ਤੁਸੀਂ ਇੱਧਰ ਆਓ। ਅਸੀਂ ਇਹਨਾਂ ਨੂੰ ਆ ਕੇ ਮਿਲੇ, ਇਹਨਾਂ ਨੇ ਸਾਨੂੰ ਜੋ ਸਰਕਾਰੀ ਰੇਟ ਸੀ ਪੂਰਾ ਝੋਨੇ ਦਾ ਦਿੱਤਾ। ਫਸਲ ਵੀ ਸਾਡਾ ਪਹਿਲਾਂ ਇਹਨਾਂ ਸਾਦਕੀ ਤੋਲ ਲਿਆ, ਕਿਸੇ ਦੀ ਆੜ੍ਹਤ ਤੇ ਸਟਾ ਕੇ ਤੇ ਸਾਨੂੰ ਪੂਰਾ ਰੇਟ ਦਿੱਤਾ। ਫਿਰ ਅਸੀਂ ਇਹਨਾਂ ਦੇ ਨਾਲ ਤੁਰ ਪਏ, ਫਿਰ ਇੱਥੇ Faridkot ਵੀ ਲਿਆਉਂਦੇ ਰਹੇ। ਪੈਸਿਆਂ ਵੱਲੋਂ ਕੋਈ ਪਰਵਾਹ ਨਹੀਂ, ਜਿੰਨੇ ਮਰਜ਼ੀ ਲੈ ਜਾਓ, ਜਿਵੇਂ ਜਿਵੇਂ ਫਸਲ 'ਚ ਹੌਲੀ ਹੌਲੀ ਮੋੜਦੇ ਰਹੋ।
ਫਿਰ ਛੱਡਣ ਵੇਲੇ ਕਿਸ ਤਰ੍ਹਾਂ ਹੋਈ?
ਹਾਂ, ਛੱਡਣ ਵੇਲੇ ਤਾਂ ਜੀ ਜਦੋਂ ਇਹਨਾਂ ਆੜ੍ਹਤ ਛੱਡਣੀ ਸੀ, ਸਾਨੂੰ ਇਹਨਾਂ ਦੋ ਮਹੀਨੇ ਫਸਲ ਆਉਣ ਤੋਂ ਪਹਿਲੋਂ ਕਹਿ ਦਿੱਤਾ ਵੀ ਤੁਸੀਂ ਆਪਦਾ ਨਾ ਐਤਕੀ ਫਸਲ ਆਪਾਂ ਵੇਚਣੀ ਨਹੀਂ ਗੀ, ਜਿਹੜੀ ਤੁਹਾਨੂੰ ਪੈਸਿਆਂ ਦੀ ਲੋੜ ਹੈ ਲੈ ਜਾਓ, ਪਰ ਤੁਸੀਂ ਆਪਦੀ ਫਸਲ ਪਾਸੇ ਵੇਚ ਲਓ।
ਬਸ। ਗੱਲ ਇਹ ਜੀ, ਇਹਨਾਂ ਦਾ ਤਾਂ ਜੇ ਹੁਣ ਗੱਲ ਹੁਣ ਚਲੋ ਚਲੇ ਗਏ ਆ ਤੇ ਇਹਨਾਂ ਦਾ ਮੁੱਲ ਹੀ ਹੈ ਨਹੀਂ ਸੀ, ਸੱਚੇ ਸੁੱਚੇ ਬ- ਬੰਦੇ। ਤੇ ਬਾਕੀ ਗੱਲ ਇਹ ਵੀ ਅਸੀਂ ਵੀ ਇਹਨਾਂ ਦੇ ਨਾਲ ਬੜੇ ਸਹੀ ਰਹੇ ਆ ਤੇ ਸਹੀ ਤਰੀਕੇ ਨਾਲ ਵਰਤਾਅ ਸਾਡਾ ਰਿਹਾ, ਭਰਾਵਾਂ ਵਾਲੀ ਗੱਲ ਰਹੀ ਏ ਕੋਈ ਇਹੋ ਜਿਹੀ ਗੱਲ ਨਹੀਂ।
ਫਿਰ ਵੇਖੋ ਜੀ, ਬਾਅਦ ਦੇ ਵਿੱਚ ਬਾਸਪਤੀਆਂ ਜਦੋਂ ਲੱਗਣ ਲੱਗ ਗਈਆਂ, ਫਿਰ ਅਸੀਂ ਆਪਦੇ ਰਿਸ਼ਤੇਦਾਰਾਂ ਦੀ ਬਾਸਪਤੀ ਵੀ ਇਹਨਾਂ ਦੇ ਲਿਆ ਕੇ ਇਹਨਾਂ ਤੇ ਵੇਚਦੇ ਰਹੇ ਤੇ ਪੇਮੈਂਟ ਵੀ ਬੜੇ ਟਾਈਮ ਤੇ ਮਿਲਦੀ ਰਹੀ।
ਹਾਂ,
ਕਿੰਨੇ ਸਾਲਾਂ ਤੋਂ ਜੁੜੇ ਹੋਏ ਹੋ ਇਹਨਾਂ ਨਾਲ?
ਅਸੀਂ ਇਹਨਾਂ ਨਾਲ ਕੁਛ ਅਠਾਨਵੇਂ ਨੜਿਨਵੇਂ ਤੋਂ ਜੁੜੇ।
ਬਾਕੀ ਜੀ ਗੱਲ ਇਹ ਆ ਵੀ ਕਿਸੇ ਦਾ ਮਾਲ ਵੀ ਜੇ ਸਟਾਇਆ ਨਾ ਝੋਕੋ, ਸੁਖਚੈਨ ਸਿੰਘ ਦਾ ਮਾਲ ਵੀ ਅਸੀਂ ਇਹਨਾਂ ਲਈ ਸਟਾਇਆ ਸੀ, ਸੌ ਕਿੱਲੇ ਦੀ ਬਾਸਪਤੀ ਸੀ ਉਹਨਾਂ ਦੀ।
ਸੌ ਕਿੱਲੇ ਦੀ ਬਾਸਪਤੀ ਇਹਨੇ ਪਹੁੰਚਾਈ।
ਤੇ ਬਾਕੀ ਬਹੁਤ ਉਹਨਾਂ ਨੇ ਆਖਿਆ ਵੀ ਉਹ ਤੁਹਾਡੇ ਸੱਜਣ ਨੇ ਤੇ ਉੱਥੇ ਸੁੱਟ ਲਈ, ਅਸੀਂ ਆਖਿਆ ਵੀ ਸੁੱਟ ਲਓ, ਕੋਈ ਬੇਫਿਕਰ ਹੋ ਜਾਓ, ਨਾ ਪੈਸਾ ਰੇਟ ਘੱਟ ਦੇਣਗੇ ਤੁਹਾਨੂੰ ਤੇ ਨਾ ਤੁਹਾਡੇ ਪੈਸਿਆਂ ਦੀ ਕੋਈ ਕਮੀ ਆ ਦਿੱਕਤ ਆਵੇਗੀ।
ਵਿਦਿਆਰਥੀ ਜੀਵਨ ਦੀ ਸਿਆਸਤ ਵਿੱਚ ਕਾਲਜ ਦੇ ਵਿਦਿਆਰਥੀਆਂ ਲਈ ਰੇਲਾਂ ਰੋਕਣੀਆਂ ਤੇ ਉਹਨਾਂ ਨੂੰ ਵੱਖਰਾ ਰੇਲਵੇ ਸਟੇਸ਼ਨ ਅਲਾਟ ਕਰਾਉਣਾ ਇਹ ਬੱਗੜ ਦੇ ਹਿੱਸੇ ਆਇਆ ਸੀ। ਜੇਕਰ ਉਹਨਾਂ ਦੇ ਵਪਾਰੀ ਵਰਗ ਵਿੱਚ ਕੀਤੇ ਕੰਮਾਂ ਦੀ ਗੱਲ ਕਰਨੀ ਹੋਵੇ ਤਾਂ ਇਹ ਲਿਸਟ ਵੀ ਲੰਮੀ ਆ। ਸ਼ੈਲਰ ਸਨਅਤ ਵਿੱਚ ਆ ਕੇ ਉਹ ਪੰਜਾਬ ਦੀ ਪ੍ਰਧਾਨਗੀ ਦੇ ਅਹੁਦੇ ਤੱਕ ਪਹੁੰਚ ਗਏ ਤੇ ਇੰਨਾ ਕੰਮ ਕੀਤਾ ਕਿ ਪੰਜਾਬ ਵਿੱਚ ਉਹਨਾਂ ਨੂੰ ਰਾਈਸ ਕਿੰਗ ਦੇ ਨਾਂ ਨਾਲ ਜਾਣਿਆ ਜਾਣ ਲੱਗਾ। Faridkot ਵਿੱਚ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਹੁੰਦੇ ਹੋਏ ਇੱਥੇ ਬਣਾਈਆਂ ਪੌਸ਼ ਕਲੋਨੀਆਂ ਤੇ ਪੌਸ਼ ਮਾਰਕੀਟ ਅੱਜ ਵੀ ਸ਼ਹਿਰ ਦੀ ਸੁੰਦਰਤਾ ਵਿੱਚ ਇੱਕ ਮੀਲ ਪੱਥਰ ਬਣੇ ਹੋਏ ਹਨ। ਚਾਹੇ ਉਹ ਭਾਈ ਕਨ੍ਹਈਆ ਜੀ ਚੌਕ ਹੋਵੇ, ਚਾਹੇ ਭਾਈ ਕਨ੍ਹਈਆ ਜੀ ਚੌਕ ਵਾਲੀ ਬਾਬਾ ਫਰੀਦ ਮਾਰਕੀਟ ਜਾਂ ਫਿਰ ਗਿਆਨੀ ਜੈਲ ਸਿੰਘ ਐਵਨਿਊ, ਸਭ ਕੁਝ ਉਸ ਵੇਲੇ ਹੀ ਹੋਂਦ ਵਿੱਚ ਆਏ। ਹੋਰ ਤਾਂ ਹੋਰ ਚੇਅਰਮੈਨ ਹੁੰਦੇ ਹੋਏ ਉਹਨਾਂ ਜਾਇਦਾਦਾਂ ਖਰੀਦਣ ਵਾਲਿਆਂ ਨੂੰ ਟਰੱਸਟ ਦੇ ਸਰਕਾਰੀ ਵਿਆਜ ਤੇ ਕਿਸ਼ਤਾਂ ਵਿੱਚ ਵੀ ਵੱਡੀਆਂ ਰਾਹਤਾਂ ਦਿੱਤੀਆਂ।
ਮੇਨ ਸਾਡਾ ਭਾਈ ਕਨ੍ਹਈਆ ਚੌਂਕ, ਜਿਹੜਾ ਅੱਜ ਸਭ ਤੋਂ ਪੋਸ਼ ਮੰਨ ਲਓ ਏਰੀਏ 'ਚ ਹੈ, ਅਤੇ ਨਾਲ ਉਹਨਾਂ ਨੇ ਬਾਬਾ ਫਰੀਦ ਮਾਰਕੀਟ ਬਣਾਈ ਹੈ ਅਤੇ ਭਾਈ ਕਨ੍ਹਈਆ ਚੌਂਕ ਅੱਜ ਵੀ ਮੰਨ ਲਓ ਉਹਦਾ ਨਾਂ ਦੁਹਰਾਇਆ ਜਾਂਦਾ। ਇਹ ਵਾਕਿਆ ਬੱਗੜ ਸਾਹਿਬ ਨੇ ਕੁਛ ਸ਼ਹਿਰ ਲਈ ਕੀਤਾ ਹੈ। ਬਾਬਾ ਫਰੀਦ ਮਾਰਕੀਟ ਹੈ, ਸਭ ਤੋਂ ਪੌਸ਼ ਏਰੀਆ, ਪੌਸ਼ ਕਲੋਨੀ, ਪੌਸ਼ ਮੰਨ ਲਓ ਪੌਸ਼ ਏਰੀਏ 'ਚ ਹੈ। ਇਸ ਤੋਂ ਇਲਾਵਾ ਅਸੀਂ ਮੰਨ ਲਓ ਫ- ਸਾਦਕ ਰੋਡ 'ਤੇ ਜਿਹੜੀ ਅੱਜ ਗਿਆਨੀ ਜੈਲ ਸਿੰਘ ਦੇ ਨਾਂ 'ਤੇ ਕਲੋਨੀ ਜਾਂ ਮਾਰਕੀਟ ਬਣ ਰਹੀ ਬਣੀ ਹੈ, ਉਹਦਾ ਮੰਨ ਲਓ ਇਹ ਜ਼ਮੀਨ ਅਕਵਾਇਰਡ ਮੰਨ ਲਓ ਇੰਪਰੂਵਮੈਂਟ ਟਰਸਟ ਦੇ ਅੰਡਰ ਉਸ ਟਾਈਮ ਲਈ ਗਈ ਸੀ। ਇਹ ਸਾਡਾ ਸਮਾਂ ਸਮਝ ਲਓ ਦੋ ਹਜ਼ਾਰ ਤੇ ਦੋ ਹਜ਼ਾਰ ਦੋ ਦੇ ਵਿੱਚ ਤੱਕ ਸੀ।
ਦੋ ਹਜ਼ਾਰ ਦੋ ਤੱਕ ਮੰਨ ਲਓ ਇਹ ਰਿਹਾ ਸਮਾਂ ਬੱਗੜ ਸਾਹਿਬ ਦਾ ਕੋਲ ਚੇਅਰਮੈਨ ਹੀ, ਮਤਲਬ ਤਿੰਨ ਕੁ ਸਾਲ ਰਿਹਾ, ਨੜਿਨਵੇਂ ਤੋਂ ਦੋ ਹਜ਼ਾਰ ਦੋ ਤੱਕ ਹੋਣਗੇ। ਅਤੇ ਉਹਨਾਂ ਨੇ ਉਸ ਤੋਂ ਇਲਾਵਾ ਵੀ ਬੜੇ ਪ੍ਰੋਜੈਕਟ ਸ਼ਹਿਰ ਦੇ ਲਈ ਮੰਨ ਲਓ ਬਣਾਏ ਸੀ। ਚਲੋ ਉਹਨਾਂ ਕੋਲ ਸਮਾਂ ਥੋੜ੍ਹਾ ਹੋਣ ਕਰਕੇ ਜਿਹੜੇ ਨਹੀਂ ਸਿਰੇ ਚੜ੍ਹ ਸਕੇ, ਪਰ ਇਹ ਜਿਹੜਾ ਮੰਨ ਲਓ ਇਹ ਦੋ ਸਭ ਮੇਰੇ ਬੜੇ ਧਿਆਨ 'ਚ ਹੈ ਵੀ ਆ ਬਾਬਾ ਫਰੀਦ ਮਾਰਕੀਟ, ਭਾਈ ਕਨ੍ਹਈਆ ਚੌਂਕ, ਗਿਆਨੀ ਜੈਲ ਸਿੰਘ ਮਾਰਕੀਟ, ਜਿਹੜੀ ਮੰਨ ਲਓ ਬਾਅਦ ਸੁਰਿੰਦਰ ਗੁਪਤਾ ਨੇ ਮੰਨ ਲਓ ਇਹਨੂੰ ਉਹਦਾ ਗਿਆਨੀ ਜੈਲ ਸਿੰਘ ਦਾ ਨਾਂ ਦਿੱਤਾ। ਮੰਨ ਲਓ ਇਹ ਜ਼ਮੀਨ ਸਾਡੇ ਵੱਲੋਂ ਹੀ ਮੰਨ ਲਓ ਬੱਗੜ ਸਾਹਿਬ ਦੇ ਟਾਈਮ ਹੀ ਲਈ ਗਈ ਸੀ। ਤੇ
ਜ਼ਿਕਰਯੋਗ ਕੰਮ ਆ ਜਿਹੜੇ Faridkot ਲਈ ਕੀਤੇ ਉਸ ਵੇਲੇ ਟਰਸਟ।
ਹਾਂਜੀ ਹਾਂਜੀ ਬੜੇ ਮਤਲਬ ਮਤਲਬ ਸ਼ਹਿਰ ਦੇ ਮੰਨ ਲਓ ਜਿਹੜੀਆਂ ਪਹਿਲਾਂ ਮੰਨ ਲਓ ਬਣੀਆਂ ਸੀ ਦੁਕਾਨਾਂ, ਇੰਪਰੂਵਮੈਂਟ ਟਰਸਟ ਦੇ ਅੰਡਰ ਸੀ, ਲੋਕਾਂ ਦੇ ਲਈ ਉਹਨਾਂ ਨੇ ਉਹਨੂੰ ਮਤਲਬ ਕਿਹਾ ਵੀ ਲੋਕਾਂ ਨੂੰ ਉਹਦੇ ਰਿਲੈਕਸੇਸ਼ਨ ਦਿੱਤੀ ਗਈ ਵੀ ਤੁਸੀਂ ਬਈ ਕਈ ਜਾਂਦੀ ਕਿਸ਼ਤਾਂ ਦਾ ਜਾਂ ਕੋਈ ਹੋਰ ਸੀ, ਉਹਨਾਂ ਨੂੰ ਉਹਦੇ 'ਚ ਵੀ ਰਿਲੈਕਸ ਦਿੱਤਾ ਵੀ ਚਲੋ ਮੰਨ ਲਓ ਇੰਪਰੂਵਮੈਂਟ ਟਰਸਟ ਨੂੰ ਵੀ ਮੈਨੇ ਫਾਇਦਾ ਕੀਤਾ ਅਤੇ ਨਾਲ ਲੋਕਾਂ ਨੂੰ ਵੀ ਬੈਨੀਫਿਟ ਦਿੱਤਾ।
ਬੜਾ ਲੰਮਾ ਸਮਾਂ ਉਹਨਾਂ ਦੇ ਨਾਲ ਮੇਰਾ ਜ਼ਿੰਦਗੀ ਦਾ ਦਹਾਕਾ ਬਤੀਤ ਹੋਇਆ, ਜੋ ਕਿ ਸਰਦਾਰ ਬੱਗੜ ਸਾਹਿਬ ਸਾਡੇ ਵਿੱਚ ਨਹੀਂ ਰਹੇ। ਮੈਨੂੰ ਬੜਾ ਅਫਸੋਸ ਨਾਲ ਇਹ ਕਹਿਣਾ ਪੈ ਰਿਹਾ। ਉਹ ਇੱਕ ਜਿੰਦਾ ਦਿਲ ਇਨਸਾਨ ਸਨ, ਜਿਸ ਦੇ ਨਾਲ ਵੀ ਖੜੇ ਚਟਾਨ ਵਾਂਗ ਖੜੇ, ਔਰ ਜਿੱਥੇ ਉਹਨਾਂ ਨੇ ਕਿਸਾਨੀ ਦੇ ਵਿੱਚ ਬਹੁਤ ਮੱਲਾਂ ਮਾਰੀਆਂ, ਇੱਕ ਬਹੁਤ ਉੱਘੇ ਕਿਸਾਨ ਸਨ, ਸਾਹਿਬੇ ਜਾਇਦਾਦ ਦੇ ਮਾਲਕ ਸਨ, ਉੱਥੇ ਉਹ ਇੱਕ ਬਿਜ਼ਨਸ ਤੌਰ ਤੇ ਵੀ ਬਹੁਤ ਵੱਡੇ ਬਿਜ਼ਨਸਮੈਨ, ਕਿਸੇ ਸਮੇਂ ਰਾਈਸ ਮਿੱਲ ਪੰਜਾਬ ਦੇ ਪ੍ਰਧਾਨ ਰਹੇ। ਬਹੁਤ ਹੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੰਤ ਫਤਿਹ ਸਿੰਘ ਤੋਂ ਲੈ ਕੇ ਅਕਾਲੀ ਦਲ ਦੇ ਨਾਲ ਜਿਹੜਾ ਕਿ ਲੰਮਾ ਸਮਾਂ ਆਪਦੀ ਜ਼ਿੰਦਗੀ ਸਾਰੀ ਉਹਨਾਂ ਨੇ ਇੱਧਰ ਪਾਰਟੀ ਨੂੰ ਆਪਦੀ ਨੂੰ ਦਿੱਤੀ। ਬਹੁਤ ਸਾਰਾ ਇਹ ਰਾਜਨੀਤਿਕ ਤੌਰ ਤੇ ਵੀ ਇੱਕ ਬਹੁਤ ਵੱਡੇ ਉਹ ਇੱਕ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਸਨ।
ਤਿੰਨ ਸੱਤ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਨੂੰ ਇਹਨਾਂ ਨੇ ਸਰਪੰਚ ਦਿਹਾਤੀ Faridkot ਦੇ ਵਿੱਚ ਖੜਾ ਕੀਤਾ ਜੀ। ਉਸ ਤੋਂ ਪਹਿਲਾਂ ਮੈਂ ਚਾਹ ਦਾ ਤਰਪਾਲ ਲੱਗਾ ਸੀ ਮੇਰਾ, ਉਹਦੇ ਥੱਲੇ ਮੈਂ ਚਾਹ ਬਣਾ ਰਿਹਾ ਸੀ ਜੀ। ਇਹ ਮੈਨੂੰ ਲਿਆਏ, ਇਹਨਾਂ ਨੇ ਸਰਪੰਚ ਖੜਾ ਕਰਤਾ ਤੇ ਇਹਨਾਂ ਨੇ ਇੰਨਾ ਕੁ ਜ਼ੋਰ ਲਾਇਆ ਵੀ ਮੇਰਾ ਇੱਕ ਰੁਪਈਆ ਵੀ ਨਹੀਂ ਲੱਥਾ, ਜਿਹਦੇ ਵਿੱਚ ਕਿ ਸੋਲਾਂ ਸਤਾਰਾਂ ਪਿੰਡ ਬਣ ਜਾਂਦੇ ਸੀ ਜੀ। ਤੇ ਅੱਜ ਜਿਹੜਾ ਬਾਪੂ ਜਾ ਵੜਿਆ, ਉਹਨੇ ਮੈਨੂੰ ਉਸ ਜਾਣ ਦੇ ਬਹੁਤ ਹੀ ਘਾਟਾ ਤੇ ਬੜਾ ਹੀ ਅਫਸੋਸ ਹੋਇਆ। ਤੇ ਇਹ ਬਾਈ ਸੁਖਬੀਰ ਜੀ ਜਦੋਂ ਵੀ ਮੈਨੂੰ ਹੁਣ ਕਿਤੇ ਅੱਗੇ ਪਿੱਛੇ ਪਹਿਲਾਂ ਵੀ ਫ- ਫੋਨ ਪ- ਕਰਦੇ ਰਹੇ ਤੇ ਮੈਂ ਆਉਂਦਾ ਰਿਹਾ, ਹੁਣ ਵੀ ਜੇ ਅੱਧੀ ਰਾਤ ਨੂੰ ਫੋਨ ਕਰ ਮੈਂ ਇਹਨਾਂ ਦੇ ਹਾਜ਼ਰ ਹੋਊਂਗਾ, ਕਿਉਂ ਇਹਨਾਂ ਦੀ ਜਿਹੜੀ ਗੁਣ ਗੁਣਾਂ ਦੀ ਪਾਲਣ ਮੈਂ ਸਾਰੀ ਉਮਰ ਜਿੰਨਾ ਤੱਕ ਮੇਰੇ ਸਾਹ ਹੈਗੇ ਉਹਨਾਂ ਤੱਕ ਮੈਂ ਕਰਦਾ ਰਹੂੰਗਾ। ਵੇਖੋ ਜੀ, ਇਹਨਾਂ ਦਾ ਮੈਂ ਗੁਣ ਨਹੀਂ ਦੇ ਸਕਦਾ, ਮੈਂ ਸੱਤ ਜਨਮ ਆਪਦੀ ਚਮੜੇ ਦੀ ਜੁੱਤੀ ਵੀ ਪਵਾ ਦਿਆਂ ਤੇ ਨਹੀਂ ਦੇ ਸਕਦਾ ਇਹਨਾਂ ਦਾ ਗੁਣ, ਕਿਉਂ ਮੇਰਾ ਇੱਕ ਰੁਪਈਆ ਨਹੀਂ ਲੱਗਿਆ। ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਲੱਖਾਂ ਰੁਪਈਆ ਲਾ ਕੇ ਮੈਨੂੰ ਸਰਪੰਚ ਬਣਾਇਆ ਤੇ ਮੇਰਾ ਦਿਹਾਤੀ ਦੇ ਵਿੱਚ ਚਲਾਉਣ ਵਾਲੇ ਨਾ ਆਏ, ਅੱਜ ਮੈਨੂੰ ਸੌ ਬੰਦਾ ਵੀ ਤੁਰੇ ਜਾਂਦੇ ਮੈਂ ਆਟੋ ਚਲਾਉਣਾ ਤੇ ਸੌ ਬੰਦਾ ਮੈਨੂੰ ਸਲਾਮ ਕਰ ਰਿਹਾ ਜੀ।
ਉਹ ਮੇਰੇ ਨਾਲ ਮਤਲਬ ਕਾਲਜ ਦੇ ਵਿੱਚ ਅਸੀਂ ਇਕੱਠੇ ਰਹੇ। ਬਰਜਿੰਦਰਾ ਕਾਲਜ 'ਚ ਗ੍ਰੈਜੂਏਸ਼ਨ ਅਸੀਂ ਇਕੱਠਿਆਂ ਨੇ ਕੀਤੀ ਅਤੇ ਉਦੋਂ ਸਟੂਡੈਂਟ ਲੀਡਰ ਸੀਗੇ ਉਹ ਵੀ, ਮੈਂ ਵੀ ਸਟੂਡੈਂਟ ਲੀਡਰ ਸੀ। ਮੈਂ ਜਿਹੜਾ ਕਾਲਜ ਯੂਨੀਅਨ ਦਾ ਪ੍ਰਧਾਨ ਰਿਹਾ। ਤਾਂ ਅਸੀਂ ਬਹੱਤਰ ਦੇ ਵਿੱਚ, ਉੱਨੀ ਸੌ ਬਹੱਤਰ ਦੇ ਵਿੱਚ ਗ੍ਰੈਜੂਏਸ਼ਨ ਕੀਤੀ। ਤਾਂ ਉਦੋਂ ਵੀ ਮਤਲਬ ਨਿਡਰ ਅਤੇ ਧੱਕੜ ਲੀਡਰ ਸੀ ਉਦੋਂ ਵੀ। ਅਤੇ ਉਸ ਤੋਂ ਬਾਅਦ ਫਿਰ ਉਹ ਰਾਈਸ ਇੰਡਸਟਰੀ 'ਚ ਆ ਗਏ, ਪੰਜਾਬ ਰਾਈਸ ਮਿਲਰਸ ਐਸੋਸੀਏਸ਼ਨ ਦੇ ਪ੍ਰਧਾਨ ਰਹੇ। ਉੱਥੇ ਵੀ ਉਹਨਾਂ ਨੇ ਮਤਲਬ ਨਿਡਰ ਹੋ ਕੇ ਕੰਮ ਮਿਲਰਸ ਵਾਸਤੇ ਕੰਮ ਕੀਤਾ। ਲੈਬੋਰਟਰੀਜ਼ ਵਗੈਰਾ ਹੁੰਦੀਆਂ ਸੀਗੀਆਂ ਜਿਹਦੇ 'ਚ ਮਿਲਰ ਦੇ ਪੰਜਾਬ ਸਰਕਾਰ ਦੀਆਂ, ਜਿਹਦੇ 'ਚ ਮਿਲਰ ਦੇ ਆਪਣਾ ਚਾਵਲ ਦੇ ਸੈਂਪਲ ਵਗੈਰਾ ਜਾਂਦੇ ਸੀ। ਉੱਥੇ ਲੋਕਾਂ ਨੂੰ ਬੜੀ ਹਰਾਸਮੈਂਟ ਹੁੰਦੀ ਸੀ ਉਹਦੇ ਵਿੱਚ, ਅਤੇ ਉਹਦੇ 'ਚ ਉਹਨਾਂ ਨੇ ਉਹ ਮਤਲਬ ਸੰਘਰਸ਼ ਕਰਕੇ ਉਹ ਲੈਬਸ ਜਿਹੜੀਆਂ ਸੀਗੀਆਂ ਉਹ ਖਤਮ ਕਰਾਈਆਂ ਸਾਰੀਆਂ। ਤਾਂ ਜਿਸ ਜਿੰਨਾ ਚਿਰ ਉਹ ਪ੍ਰਧਾਨ ਰਹੇ, ਓਨਾ ਚਿਰ ਮਿਲਰਸ ਵਾਸਤੇ ਉਹਨਾਂ ਨੇ ਬਹੁਤ ਸੰਘਰਸ਼ ਕੀਤਾ ਅਤੇ ਬਹੁਤ ਮਿਲਰਸ ਦੇ ਕੰਮ ਕੀਤੇ।
ਰਾਈਸ ਕਿੰਗ ਨਾਮ ਉਹਨਾਂ ਦਾ ਕਿਵੇਂ ਲਿਆ ਜਾਣ ਲੱਗਾ?
ਰਾਈਸ ਕਿੰਗ ਤਾਂ ਫਿਰ ਉਹ ਜਦੋਂ ਬਾਸਮਤੀ ਦੇ ਫੀਲਡ 'ਚ ਆ ਗਏ ਤਾਂ ਉਹਨਾਂ ਦੇ ਬਾਸਮਤੀ ਦਾ ਕੰਮ ਕਰਦੇ ਸੀ ਅਤੇ ਬਹੁਤ ਸਾਰੀ ਖਰੀਦ ਕਰਦੇ ਸੀ। ਬਹੁਤ ਜਿਹੜਾ ਹੈਗਾ ਉਹਨਾਂ ਦਾ ਮਤਲਬ ਉਹਦਾ ਵੱਡੇ ਦਾਇਰੇ 'ਚ ਬਾਸਮਤੀ ਵੇਚਦੇ ਸੀ। ਤਾਂ ਫਿਰ ਇਸ ਕਰਕੇ ਉਹਨਾਂ ਦਾ ਰਾਈਸ ਕਿੰਗ, ਇਸ ਕਰਕੇ ਉਹਨਾਂ ਦਾ ਨਾਂ ਪਿਆ।
ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਉਹ ਸਤੱਤਰ ਸਾਲ ਦੀ ਉਮਰ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਨਿਮਿਤ ਰੱਖੇ ਸਹਿਜ ਪਾਠ ਦਾ ਭੋਗ ਤੇ ਅੰਤਿਮ ਅਰਦਾਸ ਚੌਵੀ ਮਾਰਚ ਦਿਨ ਐਤਵਾਰ ਨੂੰ ਬਾਰਾਂ ਵਜੇ ਤੋਂ ਇੱਕ ਵਜੇ ਤੱਕ ਗੁਰਦੁਆਰਾ ਗੋਦੜੀ ਸਾਹਿਬ Faridkot ਵਿਖੇ ਹੋ ਰਹੀ ਹੈ, ਜਿੱਥੇ ਉਹਨਾਂ ਦੇ ਚਾਹੁਣ ਵਾਲੇ ਉਹਨਾਂ ਨਾਲ ਬਿਤਾਏ ਪਲਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਨਗੇ ਤੇ ਆਪਣੀ ਅਕੀਦਤ ਦੇ ਫੁੱਲ ਭੇਂਟ ਕਰਨਗੇ। ਨਮਸਕਾਰ ਜੀ।